ਆਪਣਾ ਹੱਕ ਲੈਣ ਵਾਸਤੇ ਗਈ ਸੀ ਉੱਥੇ। ਸਾਰੀ ਜ਼ਮੀਨ ਮੇਰੇ ਹਸਬੈਂਡ ਦੇ ਨਾਮ ਆ। ਮੇਰੇ ਨਣਦ ਦੇ ਨੰਦੋਈ ਆ ਕੇ ਟਰੈਕਟਰ ਮੂਹਰੇ ਪੈ ਗਏ ਵੀ ਅਸੀਂ ਤੈਨੂੰ ਤੇਰੇ ਨਾਲ ਜਾਨ ਮਰਾਂਗੇ। ਮੈਨੂੰ ਉੱਥੇ ਰੋਕਤਾ।
ਮੈਂ ਤਾਂ Punjab ਕਿੱਥੋਂ ਜਵਾਕ ਦਾ ਫੀਸਾਂ ਭਰਾਂ, ਕਿੱਥੋਂ ਪੜਾਵਾ ਇਹਦਾ?
ਆਪਣੇ ਘਰ ਜਾਣ ਲੱਗੀ, ਉਹਨੇ ਮੇਰੇ ਇੱਟਾਂ ਦਾ ਹਮਲਾ ਕਰਿਆ ਜੀ। ਇੱਟਾਂ ਮਾਰੀਆਂ ਜੀ, ਇੱਕ ਲੱਤ ਦੇ ਵਿੱਚ, ਇੱਕ ਪੈਰ ਦੇ ਵਿੱਚ ਜੀ। ਮੇਰੇ ਨਣਦੋਈਏ ਨੇ ਮਾਰੀਆਂ। ਉਹ ਜੀ ਮੇਰੇ ਹਸਬੈਂਡ ਤੋਂ ਜ਼ਮੀਨ ਦੀ ਮੰਗ ਕਰਦੇ ਸਨ ਜੀ। ਉਹ ਮੈਨੂੰ ਕੁੱਟ ਕੇ ਘਰੋਂ ਕੱਢ ਦਿੱਤਾ ਜੀ ਮੇਰੀ ਨਣਦ ਨੇ। ਤੇ ਮੇਰੀ ਨਣਦ ਕਹਿੰਦੀ ਵੀ ਇਹਨੂੰ ਕਿੱਥੋਂ ਲੈ ਕੇ ਆਉਂ ਲਿਆ ਆ, ਵੀ ਤੂੰ ਮਰ ਜਾ ਕੁਛ ਖਾ ਕੇ। ਉਹ ਕਹਿੰਦੀ ਜੇ ਤੂੰ ਅੰਦਰ ਗਈ ਅਸੀਂ ਸਰਪੇ ਪੀ ਕੇ ਮਰ ਜਾਂਗੇ।
ਕਦੇ ਘੱਟ ਤਾਂ 3 ਸਾਲ ਦਾ ਜਵਾਕ ਮੈਨੂੰ ਜੇਲਾਂ ਤੱਕ।
ਮੇਰੇ ਵੀ ਇੱਕ ਪਰਚਾ ਦਰਜ ਹੋਇਆ 306 ਦਾ ਜੀ। ਇਹ ਲੜਦੀ ਸੀ ਇਹਦੇ ਨਾਲ ਵੀ ਇਹ ਤੋਂ ਅੱਕ ਕੇ ਸਰਪੇ ਪੀਤੀ ਆ।
ਜਵਾਕ ਇੰਟਰਨੈਸ਼ਨਲ ਸਕੂਲਾਂ 'ਚ ਪੜ੍ਹਦੇ ਨੇ ਮੇਰੀ ਜ਼ਮੀਨ ਤੇ।
ਮੇਰੇ ਨਾਲ ਬੱਚੀ ਜੇਲ੍ਹ 'ਚ ਗਈ, ਉਹਦੀ ਪੜ੍ਹਾਈ ਵੀ ਖਰਾਬ ਹੋਈ ਹੈ ਜੀ। 35 ਦਿਨ ਲਾ ਕੇ ਆਈ ਹਾਂ ਜੇਲ੍ਹ ਵਿੱਚ ਜੀ।
ਦੁਲਾਰੀ ਬੰਦੇ ਕਹਿੰਦੇ ਅਸੀਂ ਤਿਆਰ ਖੜੇ ਆ।
ਮੈਂ ਆਪਣਾ ਹੱਕ ਲੈਣ ਵਾਸਤੇ ਗਈ ਸੀ ਜੀ ਉੱਥੇ। ਪਹਿਲਾਂ ਮੇਰੇ ਸੋਟੀ ਨਾਲ ਹਮਲਾ ਕਰਿਆ ਜੀ, ਮੈਂ ਉੱਥੋਂ ਭੱਜੀ ਜੀ। ਫਿਰ ਮੇਰੇ ਨਾਲ ਇੱਟਾਂ ਦਾ ਹਮਲਾ ਕਰਿਆ ਜੀ। ਮੁੰਡਿਆਂ ਦੀ ਜ਼ਮੀਨ ਆ, ਨਾ ਤੇਰੀ ਧੀ ਦਾ ਹੱਕ ਹੈ ਇਹਦੇ ਵਿੱਚ, ਨਾ ਤੇਰਾ ਹੱਕ ਹੈ। ਸਾਰੀ ਜ਼ਮੀਨ ਮੇਰੇ ਹਸਬੈਂਡ ਦੇ ਨਾਮ ਆ ਜੀ ਹਾਲ ਤੱਕ।
ਕਿਉਂ ਗਿਆ ਸੀ ਇਹਨਾਂ ਨੇ?
ਮੈਂ, ਮੇਰੇ ਬੱਚੀ ਤੇ ਮੈਂ, ਅਸੀਂ ਦੋਵੇਂ ਮਾਮਾ ਤੇ ਉੱਥੇ ਹੱਕਦਾਰ ਹੈਗੇ ਹਾਂ। ਪਹਿਲਾਂ ਉਹਨੇ ਮੇਰੀ ਕਣਕ ਵੱਢ ਲਈ ਜੀ 5 ਕਿੱਲਿਆਂ ਦੀ। ਮੇਰੀ ਕਣਕ 2.5 ਲੱਖ ਵਾਂਗੂ ਦੀ ਹੋਈ ਹੈ ਜੀ। ਉਹਨੇ ਸਿਰਫ ਮੈਨੂੰ 50,000 ਰੁਪਏ ਦਿੱਤਾ ਜੀ। ਉਹਨੇ ਮੇਰੇ ਤੇ ਹਮਲਾ ਕਰਿਆ ਵੀ ਤੇਰਾ ਕੋਈ ਹੱਕ ਨਹੀਂ ਹੈਗਾ, ਸਾਡੇ ਜਵਾਕਾਂ ਦਾ ਹੱਕ ਆ, ਵੀ ਉਹੀ ਬੀਜਣਗੇ ਉਹੀ ਵਾਹੁਣਗੇ। ਮੇਰੀ ਵੀ ਜਿਹੜੀ ਜ਼ਮੀਨ ਆ, ਮੈਨੂੰ ਹੱਕ ਮੇਰਾ ਦਿੱਤਾ ਜਾਵੇ। ਮੈਂ ਆਪਣੇ ਬੱਚੇ ਨੂੰ ਪੜ੍ਹਾਉਣਾ ਲਿਖਾਉਣਾ ਜੀ। ਵੀ ਮੈਂ ਆਪਦੇ ਬੱਚੇ ਦੀ ਪੜ੍ਹਾਈ ਕਿਵੇਂ ਕਰੂੰਗੀ, ਨਾ ਮੇਰੇ ਸਿਰ ਤੇ ਬੰਦਾ ਜੀ। ਜ਼ਮੀਨ ਮੇਰੀ ਖੋਲੀ ਜੀ, ਘਰ ਮੇਰਾ ਖੋਲਿਆ ਉਹਨਾਂ ਨੇ। ਮੈਨੂੰ ਘਰੋਂ ਤਾਂ ਕੱਢਿਆ ਹੋਇਆ ਜੀ 6 ਮਹੀਨੇ ਜੀ, ਮੈਂ ਆਪਣੇ ਪੇਕੇ ਘਰ ਬੈਠੀ ਹਾਂ ਜੀ।
ਪਹਿਲਾਂ ਜੀ ਭਾਈ ਤੋਂ ਨੌ ਜ਼ਮੀਨ ਕਰਾਤੀ, ਉਹਦੇ ਬਾਅਦ ਜੀ ਜ਼ਮੀਨ ਲੈਣ ਲੱਗ ਗਏ ਭਾਈ ਤੋਂ। ਤੂੰ ਸਪਰੇਅ ਪੀ ਗਿਆ, ਤੰਗ ਪਰੇਸ਼ਾਨ ਭੈਣਾਂ ਤੋਂ।
ਭਰਨ ਵਾਸਤੇ 8 ਸਾਲ ਕੁੜੀ 8 ਸਾਲ ਵਾਸਤੇ ਪ੍ਰਸ਼ਾਸਨ।
ਉਹਨੂੰ ਗਾਂਹ ਉਹ ਮਾਰਨ ਪੈ ਗਏ ਨਣਦੋਈ ਨਣਦਾਂ ਜੀ। ਉਹ ਦੋ ਇੱਟਾਂ ਮਾਰੀਆਂ ਜੀ, ਇੱਕ ਲੱਗੀ ਲੱਤ ਤੇ, ਪੈਰ ਤੇ ਲੱਗੀ ਜੀ। ਉਹ ਕਹਿੰਦੇ ਅਸੀਂ ਹੱਕ ਦਿੰਦੇ ਇਹਨਾਂ ਨੂੰ, ਨਾ ਤੈਨੂੰ ਕੁੜੀ ਨੂੰ ਦੇਈਏ ਹੱਕ, ਨਾ ਤੈਨੂੰ ਹੱਕ ਦਈਏ।
ਤੇ ਜਦੋਂ ਅਸੀਂ ਜ਼ਮੀਨ ਵਾਹੁੰਦੇ, ਉਸ ਤੋਂ ਬਾਅਦ ਇਹਨਾਂ ਨੇ ਇੱਟਾਂ ਰੋੜੇ ਮਾਰੇ ਜੀ ਇੱਥੇ, ਪੈਰ ਫ੍ਰੈਕਚਰ ਹੋ ਗਿਆ ਜੀ, ਇੱਟ ਮਾਰੀ ਇਹਨੇ। ਵੀਡੀਓ ਹੈਗੀ ਜੀ। ਇਹ ਉੱਥੋਂ ਘਰੋਂ ਕੱਢ ਰੱਖੀ, ਆਪ ਉਹਨਾਂ ਨੇ ਕਬਜ਼ਾ ਕਰ ਰੱਖਿਆ ਜੀ ਉੱਥੇ। ਇਹ ਆਪਦਾ ਅਸੀਂ ਵਾਹਣ ਵਾਹੁਣਾ ਸੀ 1.75 ਕਿੱਲੇ ਜੀ, ਤੇ ਹੁਣ ਆ ਕੇ ਸਾਨੂੰ ਕੁੱਟਣ ਲੱਗੇ ਜੀ ਉੱਥੇ। ਅਸਲ ਤਾਂ ਹੱਕਦਾਰ ਸਾਡੀ ਕੁੜੀ ਹੈ ਜੀ ਉੱਥੇ, 5.25 ਕਿੱਲੇ ਇਸੇ ਦੇ ਨਾਲ ਖੜੇ ਨੇ ਜੀ, ਕਾਨੂੰਨੀ ਹਿਸਾਬ ਤੇ ਦੇਖਿਆ ਜਾਵੇ ਜੀ। ਇਹ ਹੁਣ ਵਿਚਾਰੀ ਇੱਥੇ ਠੋਕਰਾਂ ਖਾਂਦੀ ਫਿਰਦੀ ਹੈ ਜੀ, 5.25 ਕਿੱਲਿਆਂ ਦੀ ਮਾਲਕ ਦੀ ਜੀ ਇਹ।
ਸਰ, ਹੁਣ ਉਹਦੇ 306 ਦਾ ਪਰਚਾ ਜੀ, ਜ਼ਮੀਨ ਦੇ ਉੱਤੇ ਸਟੇ ਲੱਗੀ ਹੋਈ, ਕੋਰਟ ਦੇ ਵਿੱਚੋਂ ਕੇਸ ਵਾਪਸ ਲੈਣਾ ਸੀ, ਤੀਜਾ ਹਿੱਸਾ ਦੇਣ ਨੂੰ ਤਿਆਰ ਆਂਗੇ। ਉਹ ਸੁਸਾਈਡ ਕਰਕੇ ਦਵਾਈ ਪੀ ਗਿਆ ਸੀ ਜੀ। ਡੀਐਮਸੀ ਦੇ ਵਿੱਚ ਮੈਂ ਲਾਏ 10-12 ਲੱਖ ਰੁਪਏ ਉਹ ਮੁੰਡੇ ਦੇ।
ਜੀ ਮੈਂ ਆਪਣਾ ਹੱਕ ਲੈਣ ਵਾਸਤੇ ਗਈ ਸੀ ਉੱਥੇ। ਸਾਰੀ ਜ਼ਮੀਨ ਮੇਰੇ ਹਸਬੈਂਡ ਦੇ ਨਾਮ ਆ ਤੇ ਮੇਰੇ ਨਣਦ ਦੇ ਨੰਦੋਈ ਜਦੋਂ ਮੈਂ ਆਪਣਾ ਹੱਕ ਵਾਹੁਣ ਲੱਗੀ ਤੇ ਮੇਰੇ ਨਣਦ ਦੇ ਨੰਦੋਈ ਆ ਕੇ ਟਰੈਕਟਰ ਮੂਹਰੇ ਪੈ ਗਏ ਵੀ ਅਸੀਂ ਤੈਨੂੰ ਤੇਰੇ ਨਾਲ ਜਾਨ ਮਰਾਂਗੇ, ਤੇਰੇ ਗਲ ਲੱਗ ਕੇ। ਵੀ ਮੈਨੂੰ ਉੱਥੇ ਰੋਕਤਾ। ਜਦੋਂ ਮੈਂ ਆਪਣੇ ਘਰ ਜਾਣ ਲੱਗੀ, ਉਹਨੇ ਮੇਰੇ ਇੱਟਾਂ ਦਾ ਹਮਲਾ ਕਰਿਆ ਜੀ।
ਕੀ ਕੁਛ ਮਾਰੇ ਸੀ?
ਇੱਟਾਂ ਮਾਰੀਆਂ ਜੀ, ਇੱਕ ਲੱਤ ਦੇ ਵੱਜੀ, ਇੱਕ ਪੈਰ ਤੇ ਵੱਜੀ ਜੀ।
ਕਿਹਨਾਂ ਜਿਹਨਾਂ ਨੇ ਮਾਰੀਆਂ ਨੇ?
ਹਾਂਜੀ।
ਕਿਹਨੇ ਮਾਰੀਆਂ ਨੇ ਜੀ?
ਮੇਰੇ ਨਣਦੋਈਏ ਨੇ ਮਾਰੀਆਂ ਜੀ, ਮੇਰੇ ਕੋਲ ਵੀਡੀਓ ਵੀ ਹੈਗੀ ਉਹ ਚੀਜ਼ ਦੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਸੁਖਵਿੰਦਰ ਸਿੰਘ ਜੀ, ਤੰਦੀਆਲ ਜੀ।
ਕਿੱਥੇ ਦੇ ਰਹਿਣ ਵਾਲੇ ਨੇ? ਤੇ ਉਹਨਾਂ ਦਾ ਕੀ ਰੌਲਾ ਕੀ ਹੈ ਤੁਹਾਡੇ ਨਾਲ ਉਹਨਾਂ ਦਾ?
ਉਹ ਜੀ ਮੇਰੇ ਹਸਬੈਂਡ ਤੋਂ ਜ਼ਮੀਨ ਦੀ ਮੰਗ ਕਰਦੇ ਸਨ ਜੀ। ਉਹਨੇ ਪਹਿਲਾਂ 11 ਕਰਨਾਲ 2012 ਦੇ ਵਿੱਚ ਉਹਦੀਆਂ ਭੈਣਾਂ ਨੇ ਮੇਰੇ ਹਸਬੈਂਡ ਦੇ ਨਾਮ ਲਵਾਈਆਂ ਸੀ, ਮੇਰੇ ਜਿਹੜੇ ਹਸਬੈਂਡ ਦੀ ਭੈਣਾਂ ਦੀਆਂ। ਹੁਣ ਉਹ ਜ਼ਮੀਨ ਮੰਗਦੀਆਂ ਸੀ ਉਦੋਂ, ਉਹ ਦੁਖੀ ਪਰੇਸ਼ਾਨ ਕਰਿਆ ਹੋਇਆ ਸੀ ਬਹੁਤ ਜ਼ਿਆਦਾ। ਇਸ ਕਰਕੇ ਜੀ ਉਹਨੇ ਅੱਕ ਕੇ ਮੈਂ ਉਹਦੇ ਥਾਣੇ 'ਚ ਇਹਨੂੰ ਕੁੱਟ ਕੇ ਘਰੋਂ ਕੱਢ ਸਕਦੀ ਮੇਰੇ ਨਣਦ ਨੇ। ਉਹਦੇ ਐਸਆਈ ਨੇ ਮੈਨੂੰ ਤੋਰਿਆ ਦੀ ਵੀ ਤੂੰ ਜਾ, ਕੋਈ ਨਾ ਮੈਂ ਇਹਨੂੰ ਦੇਖੂੰਗਾ। ਇਸ ਤੋਂ ਬਾਅਦ ਜੀ ਮੇਰੀ ਨਣਦ ਕਹਿੰਦੀ ਵੀ ਇਹਨੂੰ ਤੂੰ ਕਿਉਂ ਲੈ ਆਇਆ, ਵੀ ਤੂੰ ਮਰ ਜਾ ਕੁਛ ਖਾ ਕੇ। ਉਹ ਚੱਕ ਜੀ ਸਰਪੇ ਪੀ ਗਿਆ। ਇਸ ਤੋਂ ਬਾਅਦ ਜੀ ਉਹਨੂੰ ਲੈ ਗਏ ਉੱਥੋਂ। ਉੱਥੇ ਜਦੋਂ ਮੈਂ ਹਸਪਤਾਲ 'ਚ ਉਹਨੂੰ ਮਿਲਣ ਵਾਸਤੇ ਗਈ, ਮੈਨੂੰ ਅੰਦਰ ਨਹੀਂ ਵੜਨ ਦਿੱਤਾ। ਜਿਹੜੀ ਮੇਰੀ ਨਣਦ ਆ ਜੀ ਗੁਰਪ੍ਰੀਤ, ਉਹ ਕਹਿੰਦੀ ਜੇ ਤੂੰ ਅੰਦਰ ਗਈ ਅਸੀਂ ਸਰਪੇ ਪੀ ਕੇ ਮਰ ਜਾਂਗੇ ਜੀ। ਉਹਨਾਂ ਨੇ ਮੇਰੇ ਤੇ ਇੱਕ ਪਰਚਾ ਦਰਜ ਹੋਇਆ 306 ਦਾ ਜੀ।
ਤੁਹਾਡੇ ਤੇ ਇਲਜ਼ਾਮ ਵੀ ਲਾਏ ਕੋਈ ਉਹਨਾਂ ਦੇ ਪਰਚਾ ਦਰਜ ਵੀ ਕਰਾਇਆ?
ਉਹਨਾਂ ਨੇ ਕਿਹਾ ਵੀ ਇਹ ਲੜਦੀ ਸੀ ਇਹਦੇ ਨਾਲ, ਵੀ ਇਹ ਤੋਂ ਅੱਕ ਕੇ ਸਰਪੇ ਪੀਤੀ ਆ। ਉਹਨਾਂ ਨੇ ਧਰਨਾ ਲਾਇਆ ਜੀ ਤੇ ਮੇਰੀ ਅਰੈਸਟ ਪਵਾਈ ਜੀ। ਨਾਲ ਮੇਰੀ ਬੱਚੀ 3 ਸਾਲ ਦੀ ਗੁਰਜਸ ਕੌਰ ਤੇ ਮੇਰੇ ਚਾਚਾ ਜੀ, ਇੱਕ ਮੈਂ, ਤਿੰਨ ਜਣੇ ਸਾਡੀ ਅਰੈਸਟ ਪਈ ਜੀ।
ਬੱਚੀ ਵੀ ਤੁਹਾਡੀ ਜੇਲ੍ਹ ਨਾਲ?
ਹਾਂ, ਮੇਰੇ ਨਾਲ ਬੱਚੀ ਜੇਲ੍ਹ 'ਚ ਗਈ, ਉਹਦੀ ਪੜ੍ਹਾਈ ਵੀ ਖਰਾਬ ਹੋਈ ਹੈ ਜੀ।
ਕਿੰਨਾ ਚਿਰ ਲਾ ਕੇ ਆਈ ਕੁੜੀ ਨਾਲ?
35 ਦਿਨ ਲਾ ਕੇ ਆਈ ਹਾਂ ਜੇਲ੍ਹ ਵਿੱਚ ਜੀ ਮੈਂ।
ਤੇ ਹੁਣ ਫਿਰ ਜਿਹੜਾ ਤੁਸੀਂ ਜ਼ਮੀਨ ਆਪਦੀ ਉਹਦਾ ਹੱਕ ਲੈਣ ਗਏ ਸੀ?
ਮੈਂ ਆਪਣਾ ਹੱਕ ਲੈਣ ਵਾਸਤੇ ਗਈ ਸੀ ਜੀ ਉੱਥੇ। ਉਹਨਾਂ ਨੇ ਮੇਰੇ ਜਾਨ ਹਮਲਾ ਕਰਿਆ ਜੀ। ਪਹਿਲਾਂ ਮੇਰੇ ਸੋਟੀ ਨਾਲ ਹਮਲਾ ਕਰਿਆ ਜੀ, ਮੈਂ ਉੱਥੋਂ ਭੱਜੀ ਜੀ। ਫਿਰ ਮੇਰੇ ਨਾਲ ਇੱਟਾਂ ਦਾ ਹਮਲਾ ਕਰਿਆ ਜੀ। ਕਹਿੰਦੇ ਵੀ ਇਹ ਸਾਡੇ ਮੁੰਡਿਆਂ ਦੀ ਜ਼ਮੀਨ ਆ, ਨਾ ਤੇਰੀ ਧੀ ਦਾ ਹੱਕ ਹੈ ਇਹਦੇ ਵਿੱਚ, ਨਾ ਤੇਰਾ ਹੱਕ ਹੈ ਇਹਦੇ ਵਿੱਚ।
ਜ਼ਮੀਨ ਉਹ ਹੈ ਕਿਹਦੇ ਨਾਲ ਹੈ ਜੀ?
ਜ਼ਮੀਨ ਸਾਰੀ ਵੀ ਪ੍ਰੂਫਾਂ ਦੇ ਹਿਸਾਬ ਨਾਲ, ਮੇਰੇ ਕੋਲ ਰਸੀਦਾਂ ਦੇ ਹਿਸਾਬ ਨਾਲ ਮੇਰਾ ਇੰਤਕਾਲ ਰੋਕਿਆ ਹੋਇਆ ਜੀ। ਉਹਦੇ ਕੋਈ ਉਹਨਾਂ ਨੇ ਕੋਈ ਇੰਤਕਾਲ ਨਹੀਂ ਨਾਮ ਚੜ੍ਹੇ ਜੀ, ਤੇ ਸਾਰੀ ਜ਼ਮੀਨ ਮੇਰੇ ਹਸਬੈਂਡ ਦੇ ਨਾਮ ਆ ਜੀ ਹਾਲ ਤੱਕ। ਜਿਹੜਾ ਕੋਰਟ ਵਿੱਚ ਕੇਸ ਚੱਲਦਾ ਉਹ ਪੈਂਡਿੰਗ ਪਿਆ ਜੀ, ਉਹ ਕੋਰਟ ਦਾ ਫੈਸਲਾ ਜੀ।
ਤੁਸੀਂ ਉਹ
ਹਾਲ ਤੱਕ ਮੈਂ, ਮੇਰੇ ਬੱਚੀ ਤੇ ਮੈਂ, ਅਸੀਂ ਦੋਵੇਂ ਮਾਮਾ ਧੀ ਉੱਥੇ ਹੱਕਦਾਰ ਹੈਗੇ ਹਾਂ।
ਹੱਕਦਾਰ ਹੈਗੇ?
ਹਾਂਜੀ।
ਤੇ ਤੁਸੀਂ ਆਪਦੀ ਕੋਈ ਹੁਣ ਝੋਨਾ ਵਗੈਰਾ ਬੀਜਣਾ ਸੀ ਤੁਸੀਂ?
ਹਾਂਜੀ, ਪਹਿਲਾਂ ਉਹਨੇ ਮੇਰੀ ਕਣਕ ਵੱਢ ਲਈ ਜੀ 5 ਕਿੱਲਿਆਂ ਦੀ, ਤੇ ਚਲ ਮੈਂ ਸਹਿਮਤੀ ਨਾਲ ਵਢਾਤੀ ਜੀ। ਜਿਹੜਾ ਸਾਡੇ ਪਿੰਡ ਦਾ ਚੇਅਰਮੈਨ ਆ ਪੀਤੂ, ਉਹ ਕਹਿੰਦੇ ਭਾਈ ਕੋਈ ਨਾ ਚੱਲ ਤੂੰ ਵਢਾਏ, ਤੈਨੂੰ ਪੈਸੇ ਦੇ ਦਾਂਗੇ। ਮੇਰੀ ਕਣਕ 2.5 ਲੱਖ ਵਾਂਗੂ ਦੀ ਹੋਈ ਹੈ ਜੀ। ਉਹਨਾਂ ਨੇ ਸਿਰਫ ਮੈਨੂੰ 50,000 ਰੁਪਏ ਦਿੱਤਾ ਜੀ। ਇਸ ਤੋਂ ਬਾਅਦ ਉਹਨਾਂ ਨੇ ਮੈਂ ਕੋਈ ਪੁੱਛਿਆ ਵੀ ਨਹੀਂ, ਮੈਂ ਚੱਲ ਕਿਹਾ ਜਾਂ ਕੋਈ ਗੱਲ ਨਹੀਂ। ਜਦੋਂ ਹੁਣ ਮੈਂ ਆਪਦੀ ਮੈਂ ਕਿਹਾ ਵੀ ਮੈਂ ਤਾਂ ਆਪਦਾ ਹੱਕ ਪਾਹੂੰਗੀ, ਮੈਂ ਕੋਈ ਪੈਸੇ ਨਹੀਂ ਲੈਂਦੀ ਹੈਗੀ, ਵੀ ਮੈਨੂੰ ਸਾਰਾ ਆਪਦਾ ਹੱਕ ਚਾਹੀਦਾ ਗਾ। ਇਸ ਕਰਕੇ ਉਹਨੇ ਮੇਰੇ ਤੇ ਹਮਲਾ ਕਰਿਆ ਵੀ ਤੇਰਾ ਕੋਈ ਹੱਕ ਨਹੀਂ ਹੈਗਾ, ਸਾਡੇ ਜਵਾਕਾਂ ਦਾ ਹੱਕ ਆ, ਵੀ ਉਹੀ ਬੀਜਣਗੇ ਉਹੀ ਵਾਹੁਣਗੇ।
ਕੌਣ ਕੌਣ ਵਿਅਕਤੀ ਨੇ ਤੁਹਾਡੇ ਤੇ ਹਮਲਾ ਕਰਨ ਵਾਲੇ?
ਮੇਰੇ ਹੈਗੇ ਨੇ ਜੀ ਚਾਚਾ ਹੋਰੀ ਨੇ ਚਮਕੌਰ ਸਿੰਘ, ਉਹਨਾਂ ਦੀ ਆਹ ਜੀ ਇੱਕ ਸ਼ੈਲੀ ਹੈ ਜੀ, ਭਤੀਜਾ ਜੀ ਉਹਨਾਂ ਦਾ, ਮੇਰੇ ਨਣਦੋਈਏ ਨੇ ਜੀ। ਉਸ ਟਾਈਮ ਜਿਹੜਾ ਉੱਥੇ ਮੌਜੂਦਾ ਸੀ ਜੀ ਵੱਡਾ ਨਣਦੋਈਆ ਸੁਖਵਿੰਦਰ ਸਿੰਘ, ਉਹਦੀ ਘਰ ਵਾਲੀ ਜੀ ਗੁਰਪ੍ਰੀਤ ਕੌਰ ਜੀ।
ਤੁਸੀਂ ਕੰਪਲੀਟ ਕਰੀਏ ਥਾਣੇ ਕੋਈ?
ਹਾਂਜੀ।
ਕਿੱਥੇ ਕੀਤੀ ਹੈ ਜੀ? ਕੀ ਮੰਗ ਕਰਦੇ ਹੋ ਤੁਸੀਂ?
ਦਿੜਬਾ ਜੀ। ਮੈਂ ਮੰਗ ਪ੍ਰਸ਼ਾਸਨ ਤੋਂ ਇਹ ਕਰਦੀ ਹਾਂ ਜੀ ਵੀ ਮੇਰੀ ਵੀ ਜਿਹੜੀ ਜ਼ਮੀਨ ਆ, ਮੈਨੂੰ ਹੱਕ ਮੇਰਾ ਦਿੱਤਾ ਜਾਵੇ। ਮੈਂ ਆਪਣੇ ਬੱਚੇ ਨੂੰ ਪੜ੍ਹਾਉਣਾ ਲਿਖਾਉਣਾ ਜੀ। ਮੈਂ ਆਪਣੇ ਘਰ ਵਿੱਚ ਬੈਠਣ ਦੀ ਮੈਨੂੰ ਆਗਿਆ ਦਿੱਤੀ ਜਾਵੇ ਜੀ। ਮੈਂ ਆਪਦੇ ਬੱਚੇ ਦੀ ਪੜ੍ਹਾਈ ਕਿਵੇਂ ਕਰੂੰਗੀ? ਨਾ ਮੇਰੇ ਸਿਰ ਤੇ ਬੰਦਾ ਜੀ, ਜ਼ਮੀਨ ਮੇਰੀ ਖੋਹ ਲਈ ਜੀ, ਘਰ ਮੇਰਾ ਖੋਹ ਲਿਆ ਉਹਨਾਂ ਨੇ।
ਤੁਹਾਨੂੰ ਘਰੋਂ ਕੱਢ ਗਏ ਹੋ?
ਮੈਨੂੰ ਘਰੋਂ ਤਾਂ ਕੱਢਿਆ ਹੋਇਆ ਜੀ 6 ਮਹੀਨੇ ਜੀ, ਮੈਂ ਆਪਣੇ ਪੇਕੇ ਘਰ ਬੈਠੀ ਹਾਂ ਜੀ।
ਕੀ ਨਾਮ ਹੈ ਤੁਹਾਡਾ?
ਬਲਜੀਤ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਛਾੜ ਦੇ ਜੀ।
ਅੱਛਾ, ਇਹ ਲੜਕੀ ਹੈ ਤੁਹਾਡੀ?
ਹਾਂ ਜੀ।
ਕੀ ਨਾਮ ਹੈ ਲੜਕੀ ਦਾ?
ਜਿੰਦਰ ਕੌਰ।
ਵਿੰਦਰ ਕੌਰ। ਕੀ ਮਾਮਲਾ ਕੀ ਹੈ ਜੀ ਇਹ? ਕਿੱਥੇ ਵਿਆਹੀ ਸੀ, ਕਦੋਂ ਵਿਆਹੀ ਸੀ ਕੁੜੀ?
ਹੈ ਜੀ। ਯਾਰ ਡੰਡੋਲੀ ਖੁਰਦ ਵਿਆਹੀ ਸੀ।
ਅੱਛਾ ਜੀ।
8 ਸਾਲ ਵਿਆਹ ਨੂੰ ਹੋਏ। ਲੜਾਈ ਝਗੜਾ ਜੀ ਨਾ, 8 ਸਾਲਾਂ ਤੋਂ ਕੁੜੀ ਨਾਲ ਆਈ ਰਹਿੰਦਾ ਜੀ। ਪ੍ਰਾਹੁਣਾ ਬਾਹਲਾ ਨਰਮ ਸੀ ਸਾਡਾ।
ਪੁਰਾਣਾ ਨਾਮ। ਕਿਹਦੇ ਨਾਲ ਲੜਾਈ ਜਾਂਦੀ ਸੀ?
ਹਾਂ, ਨਰਮ ਸੀ। ਹਾਂਜੀ।
ਲੜਾਈ ਕੌਣ ਕਰਦਾ ਸੀਗਾ?
ਨਣਦਾਂ ਨਣਦੋਈਏ ਕਰਦੇ ਜ਼ਮੀਨ, ਬਸ ਅਸੀਂ ਜ਼ਮੀਨ ਮਿਲ ਜੇ ਜੀ।
ਜ਼ਮੀਨ ਦਾ।
ਹਾਂ, ਪਹਿਲਾਂ ਜੀ ਭਾਈ ਤੋਂ ਨੌ ਜ਼ਮੀਨ ਕਰਾਤੀ, ਉਹਦੇ ਬਾਅਦ ਜੀ ਜ਼ਮੀਨ ਲੈਣ ਲੱਗ ਗਏ ਭਾਈ ਤੋਂ। ਉਹ 11 ਕਰਨਾਲਾ ਦਿੰਦਾ ਸੀ, 3.5 ਕਿੱਲੇ ਲਈ ਗਈਆਂ, ਬਰਸੀਤ ਕਰਾਈ ਗਈਆਂ ਜੀ। ਹਾਂ, ਹਸਪਤਾਲ 'ਚ ਅਸੀਂ ਵੜਨ ਨਹੀਂ ਦਿੱਤੇ ਜੀ। ਅਸੀਂ ਪਤਾ ਲੈਣ ਗਏ ਸੀ ਪ੍ਰਾਹੁਣੇ ਦਾ, ਅਸੀਂ ਵੜਨ ਨਹੀਂ ਦਿੱਤੇ।
ਫਿਰ ਉਹਨਾਂ ਦੀ ਡੈਥ ਹੋ ਗਈ?
ਹਾਂ ਜੀ।
ਕਾਰਨ ਕੀ ਹੋਈ ਡੈਥ ਦਾ?
ਉਸ ਪਰ ਇਹ ਵੀ ਗਿਆ ਤੰਗ ਪਰੇਸ਼ਾਨ ਭੈਣਾਂ ਤੋਂ। ਪਰ ਹਾਂਜੀ।
ਕੀ ਤੋਂ ਤੰਗ ਹੋ ਕੇ ਪੀਤੀ ਸੀ ਉਹ? ਕੀ ਤੋਂ ਤੰਗ ਹੋ ਕੇ ਪੀਤੀ ਉਹਨਾਂ ਨੇ ਸਪਰੇਅ?
ਭੈਣਾਂ ਤੋਂ ਜੀ, ਉਹ ਜ਼ਮੀਨ ਮੰਗਦੀਆਂ ਸੀਆਂ।
ਹੁਣ ਜ਼ਮੀਨ ਤੇ ਤੁਸੀਂ ਆਪਦਾ ਹੱਕ ਲੈਣ ਗਏ ਸੀ ਪਰਿਵਾਰ ਵੱਲੋਂ?
ਹਾਂ ਜੀ, ਮੈਂ ਤੇ ਆਪਦਾ ਹੱਕ ਲੈਣ ਗਈ ਜੀ। ਉਹਨੂੰ ਗਾਂਹ ਉਹ ਮਾਰਨ ਪੈ ਗਏ ਨਣਦੋਈ ਨਣਦਾਂ ਜੀ, ਇੱਟ ਮਾਰੀ ਕੁੜੀ ਦੇ।
ਬੱਚਾ ਵੀ ਜੀ ਕੋਈ ਉਹਨਾਂ ਦਾ?
ਹਾਂ ਜੀ, 4 ਸਾਲ ਦੀ ਕੁੜੀ ਆ ਜੀ।
ਫਿਰ ਹੁਣ ਕਿੱਥੇ ਦਾਖਲ ਕਰਕੇ ਨੇ?
ਉਹ ਆਪਣੇ ਸੁਨਾਮ ਸਰਕਾਰੀ 'ਚ।
ਸਰਕਾਰੀ ਦਾਖਲ ਕਰ। ਕਿੱਥੇ ਕਿੱਥੇ ਸੱਟਾਂ ਵੱਜੀਆਂ ਨੇ?
ਉਹ ਦੋ ਇੱਟਾਂ ਮਾਰੀਆਂ ਜੀ, ਇੱਕ ਲੱਗੀ ਲੱਤ ਤੇ ਪੈਰ ਦੇ ਵਿੱਚ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਉਹ ਮੰਗ ਆਪਦਾ ਹੱਕ ਲੈਣ ਗਈ ਸੀ, ਮੈਂ ਉੱਥੇ ਰਵਾਂ ਆਪਦਾ ਕਿਹਾ।
ਕੀ ਕਹਿੰਦੇ ਹੋ, ਹੱਕ ਮਿਲਣਾ ਚਾਹੀਦਾ ਉਹਦਾ?
ਉਹ ਕਹਿੰਦੇ ਅਸੀਂ ਹੱਕ ਦਿੰਦੇ ਇਹਨਾਂ ਨੂੰ, ਨਾ ਤੈਨੂੰ ਕੁੜੀ ਨੂੰ ਦੇਈਏ ਹੱਕ, ਨਾ ਤੈਨੂੰ ਹੱਕ ਦਈਏ ਤੈਨੂੰ।
ਕੋਈ ਕਾਰਵਾਈ ਹੋਈ ਉਹਨਾਂ ਦੇ ਖਿਲਾਫ? ਕੋਈ ਕੋਈ ਕਾਰਵਾਈ ਪੁਲਿਸ ਨੇ ਕੀਤੀ ਉਹਨਾਂ ਦੇ ਖਿਲਾਫ?
ਹੈਂ ਜੀ। ਦੇਖੋ ਜੀ, ਪਤਾ ਨਹੀਂ ਕਰੀਏ ਕਿ ਨਾ ਕਰੀਏ ਕੋਈ। ਹਾਂ।
ਭੁਪਿੰਦਰ ਸਿੰਘ ਜੀ।
ਕੀ ਲੱਗਦੇ ਨੇ ਤੁਹਾਡੇ ਇਹ?
ਮੇਰੀ ਭੈਣ ਹੈ ਜੀ।
ਅੱਛਾ ਵੀਰੇ, ਕੀ ਮਸਲਾ ਕੀ ਸੀਗਾ, ਰੌਲਾ ਕੀ ਹੋਇਆ ਇਹ?
ਮਸਲਾ ਤਾਂ ਜੀ ਐਂ ਤੀ ਇਹਨਾਂ ਦੇ ਨਾਂ 1.75 ਕਿੱਲੇ ਜ਼ਮੀਨ ਦੇ ਸੀ ਇਹਦੇ ਨਾਂ ਜੀ। ਇਹ ਆਪਦਾ ਹੱਕ ਵਾਹੁਣ ਗਈ ਸੀ ਉੱਥੇ ਜੀ। ਉਦੋਂ ਬਾਅਦ ਜਦੋਂ ਅਸੀਂ ਜ਼ਮੀਨ ਵਾਹੁਣ ਲੱਗ ਗਏ ਜੀ, ਤੇ ਜਦੋਂ ਅਸੀਂ ਜ਼ਮੀਨ ਵਾਹੁੰਦੇ ਉਦੋਂ ਬਾਅਦ ਇਹਨਾਂ ਨੇ ਇੱਟਾਂ ਰੋੜੇ ਮਾਰੇ ਜੀ ਤੇ।
ਕੌਣ ਸੀ ਬੰਦੇ ਹੋਈ ਰੋੜੇ ਮਾਰਨ ਵਾਲੇ?
ਇਹ ਨਣਦੋਈਏ ਤੇ ਜੀ ਇਹਦੇ।
ਕੀ ਨਾਮ ਉਹਨਾਂ ਦਾ?
ਇੱਕ ਤਾਂ ਨੂੰ ਸੁਖਵਿੰਦਰ ਸਿੰਘ ਆ ਜੀ, ਨਾਲ ਉਹਦੀ ਘਰ ਵਾਲੀ ਦੀ ਗੁਰਪ੍ਰੀਤ ਕੌਰ ਜੀ।
ਸੱਟਾਂ ਫੇਟਾਂ ਵੀ ਮਾਰੀ ਇਹਨਾਂ ਦੇ ਕੋਈ?
ਪੈਰ ਫ੍ਰੈਕਚਰ ਹੋ ਗਿਆ ਜੀ, ਇੱਟ ਮਾਰੀ ਜੀ ਉਹਨੇ, ਆਪਣੇ ਲਈ ਪ੍ਰੂਫ ਵੀ ਹੈ ਜੀ, ਵੀਡੀਓ ਹੈਗੀ ਜੀ।
ਵੀਡੀਓ ਵਗੈਰਾ ਹੈਗੀ ਨੇ? ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਆਪਾਂ ਐਂ ਕਰਦੇ ਜੀ, ਆਪਾਂ ਨੂੰ ਆਪਦਾ ਹੱਕ ਮਿਲੇ ਜੀ। ਅਸਲ ਤਾਂ ਹੱਕਦਾਰ ਇਹੀ ਹੈ ਜੀ ਉੱਥੇ 5.25 ਕਿੱਲੇ 'ਚ ਬੈਠਣ ਨੂੰ ਜੀ, ਤੇ ਇਹ ਉੱਥੋਂ ਘਰੋਂ ਕੱਢ ਰੱਖੇ ਆਪ ਉਹਨਾਂ ਨੇ ਕਬਜ਼ਾ ਕਰ ਰੱਖਿਆ ਜੀ ਉੱਥੇ।
ਘਰੇ ਵੀ ਨਹੀਂ ਵੜੀ ਹੋਈ?
ਸਾਡੇ ਕੋਲ ਇੱਟਾਂ ਲੈ ਕੇ ਪੈ ਜਾਂਦੇ ਨੇ ਜੀ।
ਕਿੰਨੇ ਟਾਈਮ ਤੋਂ ਘਰੋਂ ਕੱਢ ਕੇ ਕੁੜੀ?
ਇਹ ਤਕਰੀਬਨ 12ਵੇਂ ਮਹੀਨੇ ਤੋਂ ਆ ਕੇ ਬਹਿ ਗਏ ਜੀ ਉੱਥੇ, ਕਬਜ਼ਾ ਕਰ ਲਿਆ ਉਹਨਾਂ ਨੇ, 6 ਮਹੀਨੇ ਹੋ ਗਏ ਜੀ। ਨਾਲੇ ਉਹਨਾਂ ਨੇ ਕਣਕ ਵੱਢ ਲਈ ਜੀ। ਕਣਕ ਵੱਢ ਕੇ ਉਦੋਂ ਬਾਅਦ ਜੀ ਉਹਨਾਂ ਨੇ ਆਪਣਾ ਹੁਣ ਵਾਹਣ ਵਾਹ ਲਿਆ ਜੀ। ਹੁਣ ਇਹ ਆਪਦਾ ਅਸੀਂ ਵਾਹਣ ਵਾਹੁਣਾ ਸੀ 1.75 ਕਿੱਲੇ ਜੀ, ਤੇ ਹੁਣ ਆ ਕੇ ਸਾਨੂੰ ਕੁੱਟਣ ਲੱਗ ਗਏ ਜੀ ਉੱਥੇ।
ਹੁਣ ਕੀ ਪੁਲਿਸ ਨੇ ਕੰਪਲੀਟ ਕਰੀ ਹੋਈ ਹੈ?
ਪੁਲਿਸ ਲਵੇ ਕੰਪਲੇਂਟ ਆਹੀ ਕਰੀਏ ਜੀ, ਇਹਦੇ ਜਿਹੜੀ ਬਣਦੀ ਆ ਕਾਰਵਾਈ ਕਰੋ ਜੀ, ਸਾਡੇ ਨਾਲ ਧੱਕਾ ਹੋਇਆ ਸੀ, ਆਪਦਾ ਹੱਕ ਬਾਰੇ ਤੇ ਗਏ। ਅਸਲ ਤਾਂ ਹੱਕਦਾਰ ਸਾਡੀ ਕੁੜੀ ਹੈ ਜੀ ਉੱਥੇ। ਜਦੋਂ ਉਹਦੇ ਘਰ ਵਾਲਾ ਮਰ ਗਿਆ ਜੀ, ਅਸੀਂ ਇੰਤਕਾਲ ਰੋਕਤਾ ਜੀ, ਜਿਹੜਾ ਇੰਤਕਾਲ ਇਹਨਾਂ ਨੇ ਬਰਸੀਤ ਜਾਲੀ ਬਰਸੀਤ ਕਰਾਈ ਹੈ ਜੀ, ਉਹ ਤਾਂ ਰੁਕ ਗਿਆ ਜੀ। 5.25 ਕਿੱਲੇ ਇਸੇ ਦੇ ਨਾਲ ਖੜੇ ਨੇ ਜੀ। ਕਾਨੂੰਨੀ ਹਿਸਾਬ ਤੇ ਦੇਖਿਆ ਜਾਵੇ ਜੀ, ਬਰਸੀਤ ਦੇ ਆਧਾਰ ਤੇ ਤਾਂ 1.75 ਕਿੱਲਿਆਂ ਦੀ ਮਾਲਕ ਹੈ ਜੀ ਇਹ, ਤੇ ਕਾਗਜ਼ਾਂ ਕਾਨੂੰਨ ਦੇ ਹਿਸਾਬ ਨਾਲ ਦੇਖਿਆ ਜਾਵੇ 5.25 ਕਿੱਲਿਆਂ ਦੀ ਮਾਲਕ ਹੈ ਜੀ ਇਹ। ਉਹ ਸਾਰੀ ਹੱਕ ਦੱਬੀ ਬੈਠੇ ਨੇ ਜੀ। ਉਹ ਕਹਿੰਦੇ ਅਸੀਂ ਸਾਰੀ ਅਸੀਂ ਕਰਾਂਗੇ।
ਬੱਚਾ ਵੀ ਹੈ ਕੋਈ ਛੋਟਾ?
ਬੱਚਾ 3 ਸਾਲ ਦੀ ਕੁੜੀ ਹੈ, 3-4 ਸਾਲ ਦੀ, ਉਹ ਵੀ ਜੇਲ੍ਹ 'ਚ ਵਿੱਚੇ ਲੱਗ ਗਏ ਨੇ। ਸਾਨੂੰ
ਮੁੱਖ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ?
ਮੁੱਖ ਮੰਤਰੀ ਨੂੰ ਅਸੀਂ ਆਹੀ ਮੰਗ ਕਰਦੇ ਹਾਂ, ਸਾਨੂੰ ਸਾਨੂੰ ਸਹਿਯੋਗ ਮਿਲੇ, ਸਾਨੂੰ ਉੱਥੇ ਬਿਠਾਇਆ ਜਾਵੇ ਸਾਡੀ ਕੁੜੀ ਨੂੰ ਜੀ। ਅਸੀਂ 20 ਲੱਖ ਰੁਪਏ ਲਾਏ ਦੀ ਸਾਡੀ ਕੁੜੀ ਤੇ ਜੀ। ਚਾਹੇ ਵਿਚਾਰੀ ਉਦੋਂ ਬਾਅਦ ਜਦੋਂ ਜੇਲ੍ਹ ਚੋਂ ਆਈ ਜ਼ਮਾਨਤ ਤੇ, ਇਹ ਹੁਣ ਵਿਚਾਰੀ ਇੱਥੇ ਠੋਕਰਾਂ ਖਾਂਦੀ ਫਿਰਦੀ ਹੈ ਜੀ। 5.25 ਕਿੱਲਿਆਂ ਦੀ ਮਾਲਕ ਦੀ ਜੀ ਇਹ।
ਜਦੋਂ ਤੁਸੀਂ ਬਾਹਰੇ ਸੀਗੇ, ਕੁਝ ਬੰਦੇ ਟਰੈਕਟਰ ਦੇ ਅੱਗੇ ਲਿਟਣ ਦੀ ਕੋਸ਼ਿਸ਼ ਕਰ ਰਹੇ ਸੀ, ਕੌਣ ਬੰਦੇ ਸੀ?
ਉਹ ਇੱਕ ਤਾਂ ਜੀ ਇਹਦਾ ਨਣਦੋਈ ਦੀ ਜੀ, ਇੱਕ ਉਹ ਕੁੜੀ ਦੀ ਜੀ ਜਿਹੜੀ ਉਹਦੀ ਘਰ ਵਾਲੀ ਦੀ ਜੀ, ਤੇ ਮੇਰਾ ਚਾਚਾ ਜ਼ਮੀਨ ਬਾਹਰੇ ਦੀ ਜੀ, ਉਹ ਥੱਲੇ ਉਹਦੀ ਉੱਤਰ ਕੇ ਆ ਗਏ ਜੀ। ਆਪਣੇ ਲਈ ਵੀਡੀਓ ਹੈਗੀ ਜੀ ਮੋਬਾਈਲ 'ਚ, ਤੁਹਾਨੂੰ ਵੀਡੀਓ ਦਿਖਾ ਵੀ ਦਿੰਦੇ ਜੀ ਆਪਾਂ। ਤੇ ਉਹ ਉੱਤਰ ਕੇ ਨਾਲ ਦੀ ਨਾਲ ਥੱਲੇ ਆ ਗਿਆ। ਬਸ ਆਪਾਂ ਨੇ ਟਰੈਕਟਰ ਉਹਦੀ ਬੰਦ ਕਰਤਾ ਜੀ, ਆਪਾਂ ਨੇ ਕੋਈ ਉਹ ਨਹੀਂ ਕਰਿਆ ਹੈਗਾ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਸੁਖਵਿੰਦਰ ਸਿੰਘ ਹੈ ਜੀ।
ਅੱਛਾ ਜੀ, ਕੀ ਲੱਗਦੇ ਜੀ ਤੁਸੀਂ ਪਰਿਵਾਰ ਦੇ?
ਮੈਂ ਉਹ ਮੁੰਡਾ ਐਕਸਪਾਇਰ ਹੋ ਗਿਆ, ਜੀਜਾ ਜੀ ਬੋਲਦਾ ਜੀ ਵੱਡਾ।
ਕਿਹੜਾ ਪਿੰਡ ਹੈ ਜੀ ਆਪਣਾ?
ਇਹ ਮੇਰਾ ਪਿੰਡ ਧੰਦੀਵਾਲ ਹੈ ਜੀ, ਇਹ ਮੁੰਡਾ ਨਰੋਲੀ ਖੁਰਦ ਜੀ, ਡੇਢ ਲਵੇ ਜੀ।
ਅੱਛਾ ਜੀ, ਜਿਹੜੀ ਇਹ ਲੜਕੀ ਹੈ ਬਾਈ ਜੀ, ਇਹ ਇਲਜ਼ਾਮ ਲਾ ਰਹੀ ਹੈ ਲੜਕੀ ਕਿ ਮੇਰੀ ਨਣਦ ਤੇ ਮੇਰਾ ਨਣਦੋਈਆ ਸਾਡੀ ਜ਼ਮੀਨ ਹੜੱਪਣਾ ਚਾਹੁੰਦੇ ਨੇ ਵੀ ਮੇਰੇ ਘਰ ਵਾਲਾ ਮਾਰਤਾ।
ਹਾਂਜੀ। ਨਹੀਂ ਸਰ, ਘਰ ਵਾਲਾ ਕੋਈ ਨਹੀਂ ਮਾਰੇ, ਅਸੀਂ ਇਹਦਾ ਮਾਤਾ ਪਿਤਾ ਐਕਸਪਾਇਰ ਹੋ ਗਏ ਤੇ ਸਾਡੇ ਨੂੰ ਵਾਹਣ ਮਿਲ ਗਏ ਤੇ ਭੈਣਾਂ ਨੂੰ ਚੜ ਗਏ। 2000 ਜਦੋਂ ਮਾਤਾ ਪਿਤਾ ਐਕਸਪਾਇਰ ਹੋ ਗਈ, ਉਹ ਕੁੜੀਆਂ ਨਾਲ ਤੇ ਵਾਹਣ ਚੜ ਗਏ ਸੀਗੇ ਜੀ।
ਠੀਕ ਹੈ ਜੀ।
ਉਹ ਅਸੀਂ ਮੁੰਡੇ ਦੇ ਵਿਆਹ ਤੋਂ ਪਹਿਲਾਂ 2015 ਦੇ ਵਿੱਚ ਨੌ ਕਰਵਾਤੇ ਇਹਨਾਂ ਜੀ।
ਠੀਕ ਹੈ ਜੀ।
ਜੇ ਸਾਨੂੰ ਇਹੋ ਜਿਹੀ ਕੋਈ ਲਾਲਚ ਹੁੰਦਾ, ਅਸੀਂ 2015 ਚ ਨੌ ਵਾਹਣ ਕਿਉਂ ਕਰਾਉਂਦੇ? ਨੰਬਰ 1 ਜੀ। ਉਸ ਤੋਂ ਬਾਅਦ ਹੀ ਅਸੀਂ ਇਹਨੇ ਇਹਦਾ ਘਰ ਪਵਾਤਾ ਜੀ, ਮੁੰਡੇ ਦਾ ਘਰ ਪਵਾਇਆ ਵੀ ਚਲੋ ਮੁੰਡਾ 21 22 ਸਾਲ ਦਾ, 21 ਸਾਲ ਦਾ ਹੋ ਗਿਆ ਜੀ, ਵੀ ਚਲੋ ਉਹਦਾ ਵਿਆਹ ਕਰਾ ਦਈਏ, ਘਰੇ ਕੋਈ ਰੋਟੀ ਲਾਉਣਾ ਨਹੀਂ ਹੈਗਾ ਸੀਗਾ ਜੀ। ਉਹ ਨਾਨਾ ਨਾਨੀ ਦੀ ਬਿਰਧ ਸੀਗੀ ਜੀ। ਤੇ ਉਸ ਤੋਂ ਬਾਅਦ ਅਸੀਂ ਵਿਆਹ ਹੋ ਗਿਆ ਜੀ। ਵਿਆਹ ਤੋਂ ਬਾਅਦ ਨਾਨਾ ਨਾਨੀ ਪਾਲੇ, ਉਹ ਉੱਥੇ ਰਹਿੰਦੇ। 6 ਮਹੀਨਿਆਂ ਬਾਅਦ ਹੀ ਇਹਨਾਂ ਲੜਾਈ ਭੇੜ ਕਰਨੀ ਸ਼ੁਰੂ ਕਰਤੀ ਉਹਦੇ ਘਰ ਵਾਲੀ ਨੇ।
ਕੁੜੀ ਇਲਜ਼ਾਮ ਲਾ ਰਹੀ, ਕਹਿੰਦੀ ਮੈਨੂੰ ਘਰੇ ਨਹੀਂ ਵੜਨ ਦਿੱਤਾ ਜਾ ਰਿਹਾ।
ਸਰ, ਹੁਣ ਉਹਦੇ 306 ਦਾ ਪਰਚਾ ਜੀ, ਜ਼ਮੀਨ ਦੇ ਉੱਤੇ ਸਟੇ ਲੱਗੀ ਹੋਈ ਜੀ ਕੁੜੀ ਦਾ।
ਕੋਰਟ 'ਚ ਚੱਲ ਰਿਹਾ ਕੇਸ?
ਹਾਂਜੀ, ਕੋਰਟ ਦੇ ਵਿੱਚ ਕੇਸ ਚੱਲ ਸੁਨਾਮ ਚੱਲ ਰਿਹਾ ਜੀ। ਇਹਨਾਂ ਦੀ ਕੇਸ ਲਾਇਆ ਜੀ। ਅਸੀਂ ਤੀਜਾ ਹਿੱਸਾ ਦੇਣ ਨੂੰ ਤਿਆਰ ਆਂਗੇ। ਜੇ ਹੁਣ ਉਹ ਜ਼ਮੀਨ ਤੇ ਨਾ ਤਾਂ ਜ਼ਮੀਨ ਤੇ ਤਾਂ ਕੇਸ ਲਾ ਰੱਖਿਆ ਜੀ, ਨਾਲੇ ਸਾਨੂੰ ਕਹਿੰਦੇ ਤੀਜਾ ਹਿੱਸਾ ਦਿਓ, ਇਹ ਕਿਵੇਂ ਹੋ ਸਕਦਾ ਜੀ?
ਇਹ ਕਹਿੰਦੇ ਅੱਜ ਅਸੀਂ ਆਪਣਾ ਹੱਕ ਲੈਣ ਆਏਗੇ।
ਨਹੀਂ ਸਰ, ਨਹੀਂ ਸਰ, ਹੱਕ ਤਾਂ ਲੈਣ ਆਏ ਨੇ, ਫਿਰ ਕੋਰਟ ਦੇ ਵਿੱਚ ਕਿਉਂ ਕੇਸ ਲਾਏ ਇਹਨਾਂ ਨੇ?
ਛੋਟੀ ਬੱਚੀ ਹੈ ਕਹਿੰਦੇ 4 ਸਾਲ ਦੀ ਉਹਨਾਂ ਕੋਲ।
ਕੋਰਟ ਦੇ ਵਿੱਚੋਂ ਕੇਸ ਵਾਪਸ ਲੈਣਾ, ਅਸੀਂ ਤੀਜਾ ਹਿੱਸਾ ਦੇਣ ਨੂੰ ਤਿਆਰ ਆਂਗੇ।
ਹੂੰ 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 ਇੱਕ ਮਿੰਟ ਜੀ, ਹਾਂ ਠੀਕ ਹੈ ਜੀ।
ਹੈ ਜੀ। ਜੇਲ੍ਹ ਦੇ ਵਿੱਚ ਹੁਣ ਤੇ ਮੁੰਡਾ ਜਿਹਨੇ ਆਪ ਬਿਆਨ ਦੇ ਕੇ 306 ਦਾ ਪਰਚਾ ਨੇ ਦਰਜ ਹੋਇਆ, ਸਾਰਿਆਂ ਨੇ ਆਪ ਤੱਕ ਗਿਆ ਸੀ, ਕੋਈ ਨਾਂ ਲਿਖਿਆ ਵੀ ਵੀਡੀਓ ਹੈਗਾ ਕਲਿੱਪ ਨਾਲ ਲੱਗੀ ਹੋਈ।
ਤੁਹਾਡੀ ਇਨਵੋਲਵਮੈਂਟ ਹੋਰ ਕੀ ਹੈ ਜੀ ਪਰਿਵਾਰ ਦੇ ਵਿੱਚ? ਸਿਰਫ ਇੱਕ ਰਿਸ਼ਤੇਦਾਰ ਹੋ ਜਾਂ ਸਿਰਫ ਜ਼ਮੀਨ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਇਨਵੋਲਵਮੈਂਟ?
ਕਿਵੇਂ ਜੀ? ਨਹੀਂ ਨਹੀਂ, ਸਾਨੂੰ ਅੱਜ ਤੱਕ ਕੋਈ ਇਹਨਾਂ ਜ਼ਮੀਨ ਦਾ ਨਹੀਂ ਪਤਾ ਜੀ, ਕੁਛ ਨਹੀਂ ਪਤਾ ਜੀ। ਅਸੀਂ ਜਿਸ ਤੋਂ ਬਾਅਦ ਉਹ ਮੁੰਡਾ ਐਕਸਪਾਇਰ ਹੋਇਆ ਜੀ, ਉਹ ਤੋਂ ਬਾਅਦ ਅਸੀਂ ਉਰੇ ਮਾੜਾ ਜਿਹਾ ਆਉਣ ਲੱਗੇ ਜੀ, ਜਦੋਂ ਉਹਨਾਂ ਦੇ ਮੁੰਡਾ ਕੋਈ ਕਰਿਆ ਨਹੀਂ। ਇਹ ਜਿੱਦੇ ਮੁੰਡੇ ਦੀ ਡੈਥ ਹੋਈ ਹੈ 16 ਤਰੀਕ ਨੂੰ ਜੀ, 16 ਦਸੰਬਰ ਨੂੰ, ਉਹ ਮੁੰਡੇ ਦੀ ਡੈਥ ਹੋ ਗਈ 1 ਵਜੇ ਜੀ।
ਜੀ ਜੀ।
ਥਾਣੇ ਦੇ ਵਿੱਚ ਰੁੱਕਾ ਆ ਗਿਆ 4:30 ਵਜੇ, 4:30 ਵਜੇ ਰੁੱਕਾ ਆਇਆ। ਉਹ ਤੋਂ ਬਾਅਦ ਇਹ ਥਾਣੇ 'ਚ ਮੈਨੂੰ ਪਤਾ ਨਹੀਂ ਰੱਬ ਜਾਣੇ ਕਿਹਨੇ ਫੋਨ ਕੀਤਾ ਨਹੀਂ ਕੀਤਾ।
ਕਾਰਨ ਕੀ ਹੋਈ ਉਹਨਾਂ ਦੀ ਡੈਥ ਦਾ?
ਜੈਸੇ ਉਹ ਸੁਸਾਈਡ ਕਰ ਗਏ, ਇਹਨਾਂ ਨਾਲ ਲੜੀ ਪਏ ਝਗੜਾ ਰਹਿੰਦਾ ਸੀ ਜੀ, ਇਹਨਾਂ ਨਾਲ ਸਹੁਰੇ ਪਰਿਵਾਰ ਨਾਲ ਹੀ ਲੜਾਈ ਪਏ ਰਹਿੰਦਾ ਸੀਗਾ। ਉਹ ਸੁਸਾਈਡ ਕਰਕੇ ਦਵਾਈ ਪੀ ਗਿਆ ਸੀ ਜੀ। ਡੀਐਮਸੀ ਦੇ ਵਿੱਚ ਮੈਂ ਲਾਏ 10-12 ਲੱਖ ਰੁਪਏ ਉਹ ਮੁੰਡੇ ਦੇ ਇਲਾਜ ਮੈंने ਕਰਾਇਆ। ਉਹ 10 ਨਹੀਂ ਆਪਣਾ ਟਾਈਮ ਉਹਦਾ ਪੂਰਾ ਹੋ ਗਿਆ ਜੀ, ਉਹ ਆਪਣੇ
ਜੋ ਇਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਕਿ ਮੇਰੇ ਨਣਦ ਤੇ ਮੇਰੇ ਨਣਦੋਈਆ ਸਾਡੀ ਜ਼ਮੀਨ ਹੜੱਪਣਾ ਚਾਹੁੰਦੇ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਸਾਰੇ ਕੋਈ ਨਹੀਂ, ਇਸੇ ਵਿੱਚ ਕੋਈ ਇਹ ਸਭ ਝੂਠੇ ਇਲਜ਼ਾਮ ਨੇ ਜੀ, ਕੋਈ ਉਹ ਨਹੀਂ ਹੈਗਾ ਜੀ। ਅਸੀਂ ਤਾਂ ਜੀ ਸਾਨੂੰ ਕੁੜੀ ਕੋਰਟ ਰਾਹੀਂ ਦੇ ਦੇਣ, ਅਸੀਂ ਕੁੜੀ ਲੈਣ ਨੂੰ ਤਿਆਰ ਹਾਂ, ਅਸੀਂ ਕੁੜੀ ਵਾਹਨ ਸਾਰਾ ਲਾਉਣ ਨੂੰ ਤਿਆਰ ਆਂਗੇ।
ਛੋਟੀ ਬੱਚੀ ਹੈ।
ਹਾਂਜੀ, ਛੋਟੀ ਬੱਚੀ ਸਾਨੂੰ ਦੇ ਦੇਣ। ਇਹ ਲਾਲਚ ਨੇ ਵਾਹਨ ਦਾ ਜੀ, ਇਹ ਵਾਹਨ ਸਾਰਾ ਸਾਰਾ ਲੁੱਟ ਕੇ ਖਾ ਜਾਣਗੇ ਜੀ। ਇਹ ਪਹਿਲਾਂ ਵੀ ਮੁੰਡੇ ਤੋਂ 1.5 ਲੱਖ ਰੁਪਏ ਲੈ ਚੁੱਕੇ ਨੇ ਜੀ। ਇਹ ਪੰਚਾਇਤ ਦੇ ਵਿੱਚ 1.5 ਲੱਖ ਮੰਨਿਆ ਜੀ ਇਹਨਾਂ ਨੇ। ਉਸ ਤੋਂ ਬਾਅਦ ਜਿੱਦੇ ਪੈਸੇ ਟਾਈਮ 15 ਦਿਨਾਂ ਬਾਅਦ ਹੀ ਇਹ 70,000 ਰੁਪਇਆ ਦੇ ਕੇ 80,000 ਰੁਪਏ ਮੁੱਕਰ ਗਏ ਨੇਗੇ।